ਮੈਂ ਕੰਮ ਤੇ ਚੱਲਿਆ ਹਾਂ ਮੈਨੂੰ ਬੰਦੇ ਕਹਿੰਨੇ ਆਵਾਜ਼ ਮਾਰੀ ਜਾਂਦੇ ਤੇਰਾ ਪੋਤਾ ਕਿੱਥੇ ਨਾ ਆਇਆ ਠਿਕਦੇਣਾ ਹਾਂ ਅੰਦਾਜ਼ਾ ਦੁੱਤ ਆਈਆਂ ਸਾਰਾ ਕੁੱਤੇ ਨੇ ਖਾ ਰਿਆ ਜੀ ਉਥੇ ਜਾ ਕੇ ਦੇਖਾ ਤੇ ਗਾੜੀਓਂ ਪੰਡ ਪੰਡ ਕੇ ਲਈ ਆਉਂਦੇ ਐਹੀਂ ਜਾ ਕੇ ਉਥੇ ਮੈਂ ਉੱਤਲੇ ਜਾ ਕੇ ਤਿੰਨ ਕ ਚਾਰ ਕੁੱਤੇ ਨਿਕਲੇ ਛੋਨੇ ਦੇ ਵਿੱਚੇ ਨੀੜਾ ਕਪੜਾ ਸਾਵੇ ਦਾ ਪਾੜ ਪੂਰ ਸਾਰਾ ਘਰ ਦਾ ਜੀੜਾ ਵਿੱਚ ਆਹ ਭਾਈ ਬਹੁ ਮਾਰੇ ਰਹੇ ਆ ਮੁਰ ਤੋਂ ਮਾਰੇ ਰਹੇ ਆ ਹਾਂਜੀ 70000 ਰੁਪਏ ਲੱਗ ਗਿਆ ਮੇਰਾ ਅਜੇ ਪਤਾ ਨਹੀਂ ਅਜੇ ਤਿੰਨ ਦਿਨ ਦੀ ਸੁੱਟੀ ਦਿੰਦੇ ਨੇ ਤੇ ਮੈਂ ਅੱਜ ਵੀ ਸੁੱਟੀ ਮੰਗਣੀ ਮੈਂ ਕਿਹਾ ਮੈਂ ਆਪਣੇ ਘਰੇ ਜਾ ਕੇ ਕਿਤੇ ਇਹਦਾ ਕੰਮ ਕੰਮ ਕਰੂੰਗੀ ਬਹੁਤ ਮਾਰ ਸਾਡੇ ਆਪਣੇ ਕਿੰਨੇ ਬੱਲੇ ਮੇਰੇ ਆਪਣੇ ਤਿੰਨੇ ਸੀ ਤੇ ਨਾਂ ਦੇ ਬੈਠੇ ਤਾਲਾ ਦੇ ਨਜ਼ਦੀਕੀ ਪਿੰਡ ਰਸੂਲਪੁਰ ਦੇ ਰਹਿਣ ਵਾਲੇ 7 ਸਾਲਾ ਗੁਰਸੇਵਕ ਸਿੰਘ ਨੂੰ ਕੁੱਤਿਆਂ ਦੇ ਚੁੰੰਨੇ ਉਸ ਵੇਲੇ ਗੰਭੀਰ ਜ਼ਖਮੀ ਕਰ ਦਿੱਤਾ ਜਦੋਂ ਗੁਰਸੇਵਕ ਸਿੰਘ ਆਪਣੇ ਘਰੋਂ ਬਾਹਰ ਪਿੰਡ ਵਿੱਚ ਖੇਡਣ ਗਿਆ ਹੋਇਆ ਸੀ ਦੱਸਦੇ ਇਹ ਗੁਰਸੇਵਕ ਸਿੰਘ ਤੇ ਕੁੱਤਿਆਂ ਨੇ ਹਮਲਾ ਕਰਦੇ ਹੋਏ ਕਈ ਜਗ੍ਹਾ ਤੇ ਵੱਢ ਖਾਦਾ ਤੇ ਗੁਰਸੇਵਕ ਸਿੰਘ ਨੂੰ ਲੋਕਾਂ ਦੀ ਮਦਦ ਦੇ ਨਾਲ ਨੀਜੀ ਹਸਪਤਾਲ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ ਤੇ ਘਟਨਾ ਬਾਰੇ ਦੱਸਦੇ ਗੁਰਸੇਵਕ ਦੇ ਬਜ਼ੁਰਗ ਦਾਦੀ सुरेंद्र ਕੌਰ ਅਤੇ ਦਾਦਾ ਰਵੇਲ ਸਿੰਘ ਨੇ ਦੱਸਿਆ ਹੈ ਕਿ ਗੁਰਸੇਵਕ ਸਿੰਘ ਦੇ ਪਿਤਾ ਅਤੇ ਚਾਚੇ ਦੀ ਮੌਤ ਹੋ ਚੁੱਕੀ ਹੈ ਤੇ ਗੁਰਸੇਵਕ ਦੀ ਮਾਂ ਛੱਡ ਕੇ ਜਾ ਚੁੱਕੀ ਹੈ ਬਜ਼ੁਰਗ ਦਾਦੇ ਦਾਦੀ ਦਾ ਪੋਤਰਾ ਗੁਰਸੇਵਕ ਸਿੰਘ ਦੀ ਗੁਰਸੇਵਕ ਸਿੰਘ ਹੀ ਇਕਲੌਤਾ ਸਹਾਰਾ ਹੈ ਤੇ ਗੁਰਸੇਵਕ ਸਿੰਘ ਨੂੰ ਪਾਲਣ ਦੇ ਲਈ ਦਾਦੀ ਰੋਕਾਂ ਦੇ ਘਰਾਂ ਦਾ ਕੰਮਕਾਜ ਕਰਦੀ ਹੈ ਤੇ ਦਾਦਾ ਟੀਵੀ ਦਾ ਇਲਾਜ ਕਰਦਾ ਹੈ ਤੇ ਉਹ ਵੀ ਬਿਮਾਰ ਰਹਿੰਦਾ ਹੈ ਉਹਨਾਂ ਕਿਹਾ ਹੈ ਕਿ ਜਦੋਂ ਗੁਰਸੇਵਕ ਕੁੱਤਿਆਂ ਦੇ ਹਮਲੇ ਦੇ ਨਾਲ ਜ਼ਖਮੀ ਹੋ ਗਿਆ ਤਾਂ ਕੁਝ ਡਾਕਟਰਾਂ ਨੇ ਜਵਾਬ ਦੇ ਦਿੱਤਾ ਲੇਕਿਨ ਫਿਰ ਵੀ ਦਾਦਾ-ਦਾਦੀ ਨੇ ਇਲਾਜ ਦੇ ਲਈ ਹਸਪਤਾਲ ਵਿੱਚ ਦਾਖਲ ਕਰਵਾਇਆ ਜਿੱਥੇ ਹੁਣ ਗੁਰਸੇਵਕ ਦਾ ਇਲਾਜ ਚੱਲ ਰਿਹਾ ਹੈ ਲੇਕਿਨ ਹਾਲਾਤ ਬੁਰੇ ਹੋਣ ਕਾਰਨ ਹੁਣ ਇਲਾਜ ਦਾ ਖਰਚਾ ਨਹੀਂ ਹੋ ਪਾਰ ਰਿਹਾ ਉਹਨਾਂ ਕਿਹਾ ਹੈ ਕਿ ਪੋਤਰੇ ਦੇ ਇਲਾਜ ਲਈ ਉਹਨਾਂ ਦੀ ਮਦਦ ਕੀਤੀ ਜਾਵੇ ਤਾਂ ਕਿ ਉਹ ਆਪਣੇ ਪੋਤਰੇ ਦੇ ਸਹਾਰੇ ਦੇ ਨਾਲ ਆਪਣੀ ਰੈਂਦੀ ਖੁੰਦੀ ਜ਼ਿੰਦਗੀ ਜਿਹੜੀ ਹੈ ਉਹ ਬਤੀਤ ਕਰ ਸਕੇ ਇਹ ਮੇਰਾ ਪੋਤਾ ਵਾ ਇਹ ਇਹਦੀ ਜਦੋਂ ਮਾਂ ਛੱਡ ਕੇ ਚਲ ਗਈਏ ਤੇ ਨਾ ਤਿੰਨਾਂ ਦਿਨਾਂ ਦਾ ਸਹਮਣਾ ਮੈਂ ਪਾਲਣ ਡਈ ਮੋੜੋਂ ਨਹੀਂ ਚੁੱਕਿਆ ਨੀ ਇਹਨੂੰ ਤੇ ਸਾਲ ਕਿਦਾਂ ਜਦੋਂ ਛੱਡ ਕੇ ਚਲ ਗਈਆ ਤੇ ਸਾਲ ਦੇ ਵਿੱਚ 4 ਸਾਲ ਹੋ ਗਏ ਮੇਰੇ ਪੁੱਤ ਪੂਰੇ ਹੋਏ ਉਦੋਂ ਦਾ ਸਮਝਣਾ ਮੈਂ ਹੀ ਪਾਲਣ ਡਈ ਐ ਇਹ 7 ਸਾਲ ਹੋ ਗਏ ਇਹ ਕੀ ਘਟਨਾ ਕੀ ਵਾਪਰੀ ਕਿਦਾਂ ਹੋਈ ਇਹ ਵਾਪਰੀ ਆ ਭਈ ਇਹਨਾਂ ਨੂੰ ਕੁੱਤੇ ਖਾ ਗਏ ਆ ਬਾਹਰ ਗਿਆ ਹੀ ਮੁੰਡਿਆਂ ਨੇ ਆਣਿਆ ਨਾ ਫਿਰਨਾ ਉਹ ਭੱਜ ਗਏ ਆ ਇੱਕ ਤੇ ਚੋਨੇ 'ਚ ਬੈ ਗਏ ਨੇ ਵੇਖੇ ਇਹਨੂੰ ਠੇਡਾ ਲੱਗ ਗਿਆ ਪਰ ਨਾ ਉੱਥੇ ਕੁੱਤੇ ਬੈਠੇ ਕੁੱਤਿਆਂ ਨੇ ਇਹਨੂੰ ਫੜ ਲਿਆ ਉਨ ਜੇ ਕਿੰਨਾ ਖੋਇਆ ਹੋਇਆ ਉਹ ਬਹੁਤ ਜ਼ਖਮੀ ਹੋਇਆ ਵਾ ਸਿਰੇ ਦੇ 100 ਟੰਕਾ ਸਿਰ ਚ ਤੇ ਤੌਂ ਚ ਅਜੇ ਪਤਾ ਨਹੀਂ ਕਿੰਨਾ ਟੰਕਾ ਹੋਇਆ ਉਹਨੂੰ ਦੇਖਣ ਵਾਲਿਆਂ ਨੇ ਕੀ ਦੱਸਿਆ ਜਾਂ ਡਾਕਟਰ ਦੇਖਣ ਵਾਲ ਡਾਕਟਰ ਉਹਨਾਂ ਨੇ ਦੱਸਿਆ ਹੀ ਪੀ ਇਹਨੂੰ ਨਾ ਹੀ ਖੜਨ ਦੀ ਕੋਈ ਕੰਮ ਨਹੀਂ ਆ ਐਦਾਂ ਮੁੱਦਾ ਪਿਆ ਹੀ ਕਹਿੰਦੇ ਪੂਰਾ ਹੋ ਗਿਆ ਵਾ ਤੇ ਇੱਕ ਹਾਰਡਪਿੰਡ ਦਾ ਡਾਕਟਰ ਆ ਉਹਨੇ ਜਿਹੜੇ ਮੂੰਹ ਚ ਪਾਣੀ ਪਾਇਆ ਉਹ ਕਹਿੰਦਾ ਨਹੀਂ ਇਹ ਅਜੇ ਤਾਂ ਸਰੀਰ ਵੀ ਗਰਮ ਹੈ ਹੱਥ ਵੀ ਹਿਲਾਉਂਦੇ ਆ ਤੈਨੂੰ ਝੁੱਕ ਕੇ ਲੈ ਜਾਓ ਤੇ ਬਟਾਲੇ ਖੜਿਆ ਉੱਥੋਂ ਵੀ ਜਵਾਬ ਹੋ ਗਿਆ ਤੇ ਆਡੇ ਉਰੇ ਪੰਜ ਗਰਾਂ ਹੀ ਲੰਦਾ ਉੱਥੇ ਵੀ ਜਵਾਬ ਹੋ ਗਿਆ ਬੇਥੇ ਲੰਦਾ ਫਿਰ ਇਥੋਂ ਇਹਨਾਂ ਨੇ ਇਲਾਜ ਸ਼ੁਰੂ ਕਰਤਾ ਮੇਰੇ ਪੁੱਤ ਦਾ ਕਿੰਨਾ ਖਰਚਿਆ ਹੁੰਦਾ 60000 70000 ਰੁਪਏ ਆ ਗਿਆ ਕਿੰਨਾ ਖਰਚਿਆ ਹੋਇਆ 70000 ਰੁਪਏ ਲੱਗ ਗਏ ਮੇਰਾ ਉਦੋਂ ਅਜੇ ਪਤਾ ਨਹੀਂ ਅਜੇ ਤਿੰਨ ਕਿ ਸੁਟੀ ਦਿੰਦੇ ਨੇ ਤੇ ਮੈਂ ਅੱਜ ਵੀ ਸੁਟੀ ਮੰਗਣ ਦੀ ਮੈਂ ਕਿ ਮੈਂ ਆਪਣੇ ਘਰੇ ਜਾ ਕੇ ਕਿਤੇ ਕਿਹਦਾ ਕੰਮ ਕੁੰਮ ਕਰੂੰਗੀ ਇਹਨਾਂ ਦੀ ਰੋਟੀ ਪਾਣੀ ਬਹੁਤ ਮਾਰ ਤਾੜੇ ਆਪਣੇ ਕਿੰਨੇ ਬੱਚੇ ਮੇਰੇ ਆਪਣੇ ਤਿੰਨ ਸੀ ਤਿੰਨ ਕਿੰਨੇ ਤਿੰਨਾਂ ਨੇ ਡੈਥ ਹੋ ਗਈ ਘਰ ਦਾ ਕਿਦਾਂ ਖਚਦਾ ਜਾਂਦਾ ਘਰ ਦਾ ਬਹੁਤ ਮਾਰ ਖਰਚਾ ਕਿਵੇਂ ਹੋਗਾ ਖਰਚਾ ਇਦਾਂ ਹੀ ਆ ਮੈਂ ਆਪ ਆਪਣੇ ਰੋਟੀ ਪਾਣੀ ਆਪਣੇ ਘਰਾਂ ਦੇ ਵਿੱਚ ਕੰਮ-ਕੁਮ ਕਰਕੇ ਆਪਣਾ ਤੇ ਤੇ ਆਪਣਾ ਰੋਟੀ ਪਾਣੀ ਚਲਾਉਣੀ ਆ ਕੀ ਕਹਿਣਾ ਚਾਹੁੰਦੇ ਹੋ ਤੁਹਾਨੂੰ ਮੈਂ ਬਸ ਇਹੋ ਚੰਦੀ ਆ ਵੀ ਚਲੋ ਜੋ ਮੇਰੀ ਮਾੜੀ ਮੋਟੀ ਮਾਇਸਤ ਹੁੰਦੀ ਮੇਰੇ ਬੱਚਿਆਂ ਨੇ ਮੇਰੇ ਬੱਚੇ ਪਾਲਦੇ ਨੇ ਮੇਰਾ ਦੁਨੀਆ ਤੇ ਨਾਂ ਰਹਿ ਜਾਊਗਾ ਘੜਨਾ ਇਹ ਵੇ ਇਹ ਬਾਹਰ ਨਿਕਲ ਗਿਆ ਸਰੇ ਸਾਥ ਕੋਈ ਨਾ ਇਹ ਮੈਂ ਕੰਮ ਤੇ ਚੱਲਿਆ ਮੈਨੂੰ ਬੰਦੇ ਕਹਿੰਨੇ ਆਵਾਜ਼ ਮਾਰੀ ਆਂਦੇ ਤੇਰਾ ਪੋਤਾ ਕਿੱਥੇ ਮੈਂ ਆਇਆ ਝਿਗਦੇ ਨਾ ਆੰਗਾਦ ਕਾਇਆ ਸਾਰਾ ਕੁੱਤਿਆਂ ਨੇ ਖਾ ਰਿਆ ਆਈ ਉਹ ਉਹ ਮੈਨੂੰ ਬਾਹਰ ਕੇ ਸਕੂਟਰ ਤੇ ਲੈ ਗਿਆ ਉੱਥੇ ਜਾ ਕੇ ਵੇਖਿਆ ਤਾਂ ਗਾੜੀ ਉਹ ਪੰਡਤ ਬੰਨ ਕੇ ਲਈ ਆਉਂਦੇ ਅਹੀਂ ਜਾ ਕੋਥੇ ਮੈਂ ਉੱਥੇ ਜਾ ਕੇ ਤਿੰਨ ਕ ਚਾਰ ਕੁੱਤੇ ਨਿਕਲੇ ਛੋਨੇ ਦੇ ਵਿੱਚੋਂ ਹੀ ਲੀੜਾ ਕਪੜਾ ਸਾਬੇ ਦਾ ਪਾੜ ਪੂੜ ਸਾਰਾ ਆਇਆ ਘਰ ਤਾਂ ਲੀੜਾ ਲੀੜ ਬਸ ਇੱਥੇ ਅਹੀਂ ਘਰ ਆਇਆ ਤੇ ਘਰੋਂ ਚੋਕੇ ਮੈਂ ਲੋਕੀ ਲੈ ਵੀ ਆਏ ਗੱਡੀ ਪਾ ਕੇ ਮੈਂ ਆ ਗਿਆ ਕੋਈ ਸ਼ੈ ਕਰੀ ਸ਼ੈ ਕਰੀ ਪਾਣੀ ਕਰੀ ਫੇਰ ਇੱਥੇ ਤੇ ਜੇ ਥਾਂ ਲੈ ਕੇ ਦਸ ਕਰਾਇਆ ਹਾਂਜੀ ਕੋਲਾ ਜੀ ਤੱਕ ਕਾ ਦੇਲਾ ਭਾਈ ਬਹੁ ਮਾਰੇ ਰਹੇ ਆ ਮੁਰ ਤੋਂ ਮਾਰੇ ਰਹੇ ਆ ਹਾਂਜੀ ਇਓ ਤੀਆਂ ਪੁੱਟਰ ਉੱਠਿਆ ਕੰਮ ਕਰਨ ਵਾਲੇ ਹੋਏ ਉਹ ਮੁੱਕ ਗਏ ਆ ਉਹ ਮੁੱਕਿਆ ਤੋਂ ਬਾਅਦ ਮੇਰਾ ਵੀ ਤੀਜੀ ਾਰ ਮੈਨੂੰ ਟੀਵੀ ਹੋ ਗਈ ਆ ਤੇ ਮਾ ਵੀ ਮੰਜੀ ਦੇ ਰਾਣਾ ਤੈਨੂੰ ਪਤਾ ਜੀ ਮਾ ਵੀ ਹੁਣ ਕਿੰਨਾ ਕੰਮ ਕਰਨਾ ਹੈ ਜੀ ਤੀਜੀ ਾਰ ਹੋ ਗਈ ਤਾਂ ਹੁਣ ਫੇਰ ਮੇਰਾ ਜਿੱਦਾਂ ਦਾ ਇਹ ਇਹ ਨੂੰ ਲੈਂਦਾ ਉਹਦੋਂ ਦਾ ਫੇਰ ਮੈਂ ਇੱਥੇ ਕਾਈ ਫੜ ਬੁਘਾਰ ਹੋ ਗਿਆ ਮੈਨੂੰ ਇਹ ਵੀ ਹੁਣ ਮੇਰਾ ਮੰਗਣ ਦੇ ਵਾਲੇ 11 13000 ਦਾ 13000 ਵੀ ਖਰਚਾ ਇੱਥੇ ਆਗਾ